ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 punjab। ਅੱਜ ਅਸੀਂ ਗੱਲ ਕਰ ਰਹੇ ਹਾਂ ਇੱਕ ਅਜਿਹੇ ਵਿਦਗੁਰੂ ਦੀ ਜੋ ਟਰਬਨ ਵਾਲੇ ਟੋਰਨੇਡੋ ਨਾਲ ਨਹੀਂ, ਸਗੋਂ ਆਪਣੇ ਹੌਸਲੇ ਅਤੇ ਉਮਰ ਦੇ ਵਿਜੇ ਦਾ ਪ੍ਰਤੀਕ ਬਣ ਜਾਣ ਨਾਲ ਪ੍ਰਸਿੱਧ ਹੋਏ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਫੌਜਾ ਸਿੰਘ ਦੀ। ਫੌਜਾ ਸਿੰਘ ਦਾ ਨਾਮ ਜਦੋਂ ਵੀ ਆਂਦਾ ਹੈ ਤੇ ਉਹਨਾਂ ਦੇ ਨਾਮ ਨਾਲ ਲੱਗਦਾ ਹੈ ਉਮਰ ਨੂੰ ਹਰਾਉਣ ਵਾਲੇ। ਫੌਜਾ ਸਿੰਘ ਦਾ ਜਨਮ 1 ਅਪ੍ਰੈਲ 1911 ਨੂੰ ਪੰਜਾਬ ਦੇ ਬਿਲਾਸਪੁਰ ਪਿੰਡ ਵਿੱਚ ਹੋਇਆ ਸੀ। ਉਹ ਇੱਕ ਸਧਾਰਨ ਕਿਸਾਨ ਦੇ ਪਰਿਵਾਰ ਤੋਂ ਆਏ ਸੀ, ਪਰ ਕੌਣ ਜਾਣਦਾ ਸੀ ਕਿ ਇਸ ਵਿਅਕਤੀ ਨੂੰ ਇੱਕ ਦਿਨ ਦੁਨੀਆ ਦਾ ਸਭ ਤੋਂ ਬਜ਼ੁਰਗ ਮੈਰਾਥਨ ਦੌੜਾਕ ਕਿਹਾ ਜਾਵੇਗਾ। ਫੌਜਾ ਸਿੰਘ ਦੀ ਜ਼ਿੰਦਗੀ ਵਿੱਚ ਮੋੜ ਉਦੋਂ ਆਇਆ ਜਦੋਂ ਉਹ 59 ਸਾਲ ਦੇ ਸਨ। ਇੱਕ ਅਜਿਹੀ ਉਮਰ ਜਿੱਥੇ ਲੋਕ ਤੁਰਨ ਫਿਰਨ ਤੋਂ ਵੀ ਡਰਦੇ ਹਨ, ਫੌਜਾ ਸਿੰਘ ਨੇ ਦੌੜਨਾ ਸ਼ੁਰੂ ਕਰ ਦਿੱਤਾ। ਦਰਅਸਲ ਉਹਨਾਂ ਦੇ ਪਰਿਵਾਰ ਵਿੱਚ ਕੁਝ ਦੁਖਦਾਈ ਘਟਨਾਵਾਂ ਵਾਪਰੀਆਂ। ਉਹਨਾਂ ਦੇ ਪੁੱਤਰ ਦੀ ਮੌਤ, ਉਹਨਾਂ ਦੀ ਪਤਨੀ ਦੀ ਮੌਤ ਨੇ ਉਹਨਾਂ ਨੂੰ ਤੋੜ ਕੇ ਰੱਖ ਦਿੱਤਾ, ਪਰ ਉਹਨਾਂ ਨੇ ਹਾਰ ਨਹੀਂ ਮੰਨੀ। 1990 ਦੇ ਦਹਾਕੇ ਵਿੱਚ ਉਹ ਲੰਡਨ ਚਲੇ ਗਏ। ਉੱਥੇ ਉਹਨਾਂ ਨੇ ਲੰਬੀ ਦੂਰੀ ਦੀਆਂ ਦੌੜਾਂ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ। 2000 ਵਿੱਚ ਉਹਨਾਂ ਨੇ ਪਹਿਲੀ ਵਾਰ ਲੰਡਨ ਮੈਰਾਥਨ ਵਿੱਚ ਹਿੱਸਾ ਲਿਆ। ਉਹਨਾਂ ਦੀ ਸਭ ਤੋਂ ਵੱਡੀ ਪ੍ਰਾਪਤੀ ਉਦੋਂ ਮੰਨੀ ਜਾਂਦੀ ਹੈ, ਉਹਨਾਂ ਨੇ 2011 ਵਿੱਚ ਟੋਰਾਂਟੋ ਵਾਟਰਫਰੰਟ ਮੈਰਾਥਨ ਪੂਰੀ ਕੀਤੀ। ਉਸ ਸਮੇਂ ਉਹ 100 ਸਾਲ ਦੇ ਸਨ। ਫੌਜਾ ਸਿੰਘ ਕਹਿੰਦੇ ਸਨ, "ਉਮਰ ਮਨ ਦੀ ਅਵਸਥਾ ਹੈ, ਸਰੀਰ ਦੀ ਨਹੀਂ।" ਉਹ ਇੱਕ ਸਖਤ ਸ਼ਾਕਾਹਾਰੀ ਸਨ। ਉਹ ਸ਼ਰਾਬ, ਸਿਗਰਟ ਅਤੇ ਤਲੇ ਹੋਏ ਭੋਜਨ ਤੋਂ ਦੂਰ ਰਹਿੰਦੇ ਸਨ। ਉਹਨਾਂ ਦੀ ਖੁਰਾਕ ਬਹੁਤ ਸਾਦੀ, ਦਾਲ, ਸਬਜ਼ੀ, ਰੋਟੀ ਅਤੇ ਦੁੱਧ। ਫੌਜਾ ਸਿੰਘ ਨੇ ਦਿਖਾਇਆ ਕਿ ਅਨੁਸ਼ਾਸਨ, ਸਖਤ ਮਿਹਨਤ ਅਤੇ ਸਕਾਰਾਤਮਕ ਸੋਚ ਨਾਲ ਕੁਝ ਵੀ ਸੰਭਵ ਹੈ। ਹਾਲਾਂਕਿ Guinness Book of World Record ਵਿੱਚ ਉਹਨਾਂ ਦੀ ਉਮਰ ਦਾ ਸਰਟੀਫਿਕੇਟ ਨਾ ਹੋਣ ਕਰਕੇ ਉਹਨਾਂ ਦਾ ਨਾਮ ਸ਼ਾਮਲ ਨਹੀਂ ਕੀਤਾ ਗਿਆ ਸੀ, ਪਰ ਦੁਨੀਆ ਭਰ ਦੇ ਲੋਕ ਉਹਨਾਂ ਨੂੰ ਅਸਲੀ ਰਿਕਾਰਡ ਧਾਰਕ ਮੰਨਦੇ ਹਨ। 2013 ਵਿੱਚ ਉਹਨਾਂ ਨੇ ਅਧਿਕਾਰਤ ਤੌਰ ਤੇ ਮੈਰਾਥਨ ਦੌੜ ਤੋਂ ਸੰਨਿਆਸ ਲੈ ਲਿਆ ਸੀ। ਫੌਜਾ ਸਿੰਘ ਸਿਰਫ ਇੱਕ ਦੌੜਾਕ ਹੀ ਨਹੀਂ, ਸਗੋਂ ਇੱਕ ਚਿੰਤਕ ਹਨ। ਫੌਜਾ ਸਿੰਘ ਦਾ ਨਾਮ ਭਾਵੇਂ ਗਿਨੀਜ਼ ਬੁੱਕ ਆਫ ਵਰਲਡ ਵਿੱਚ ਨਾ ਦਰਜ ਹੋਵੇ, ਪਰ ਉਹਨਾਂ ਨੇ ਕਈ ਮੈਰਾਥਨ ਅਤੇ ਦੌੜ ਵਿੱਚ ਤਗਮੇ ਅਤੇ ਸਨਮਾਨ ਜਿੱਤੇ ਹਨ। ਇੱਥੇ ਉਹਨਾਂ ਦੇ ਕੁਝ ਪ੍ਰਮੁੱਖ ਸਨਮਾਨ ਅਤੇ ਪ੍ਰਾਪਤੀਆਂ ਹਨ। ਲੰਡਨ ਮੈਰਾਥਨ 2000 ਤੇ 2011। ਫੌਜਾ ਸਿੰਘ ਨੇ ਕਈ ਵਾਰ ਲੰਡਨ ਮੈਰਾਥਨ ਵਿੱਚ ਹਿੱਸਾ ਲਿਆ। ਉਹਨਾਂ ਨੇ ਆਪਣੀ ਉਮਰ ਦੇ ਅਨੁਸਾਰ ਪੁਰਸਕਾਰ ਅਤੇ ਤਗਮੇ ਜਿੱਤੇ। ਟੋਰਾਂਟੋ ਵਾਟਰਫਰੰਟ ਮੈਰਾਥਨ 2011। ਉਹਨਾਂ ਨੇ 100 ਸਾਲ ਦੀ ਉਮਰ ਵਿੱਚ ਪੂਰੀ ਮੈਰਾਥਨ ਦੌੜ ਕੇ ਇੱਕ ਇਤਿਹਾਸਿਕ ਰਿਕਾਰਡ ਬਣਾਇਆ ਅਤੇ ਪ੍ਰਬੰਧਕਾਂ ਦੁਆਰਾ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਬ੍ਰਿਟਿਸ਼ ਐਮਪਾਇਰ ਮੈਡਲ, BEM। 2015 ਵਿੱਚ ਫੌਜਾ ਸਿੰਘ ਨੂੰ ਬ੍ਰਿਟਿਸ਼ ਸਰਕਾਰ ਦੁਆਰਾ ਬ੍ਰਿਟਿਸ਼ ਐਮਪਾਇਰ ਮੈਡਲ ਨਾਲ ਸਨਮਾਨਿਤ ਕੀਤਾ ਗਿਆ ਸੀ। ਇੱਕ ਮੈਡਲ ਸਮਾਜ ਵਿੱਚ ਵਿਸ਼ੇਸ਼ ਯੋਗਦਾਨ ਲਈ ਦਿੱਤਾ ਜਾਂਦਾ ਹੈ। ਭਾਰਤ ਦਾ ਮਾਨ ਪੁਰਸਕਾਰ। ਕਈ ਭਾਰਤੀ ਸੰਗਠਨਾਂ ਨੇ ਉਹਨਾਂ ਨੂੰ ਭਾਰਤ ਦਾ ਮਾਨ ਵਰਗੇ ਸਨਮਾਨ ਦਿੱਤੇ ਹਨ। ਲੰਡਨ ਓਲੰਪਿਕ 2012 ਵਿੱਚ ਉਹਨਾਂ ਨੇ ਓਲੰਪਿਕ ਮਸ਼ਾਲ ਰਿਲੇ। ਫੌਜਾ ਸਿੰਘ ਨੂੰ ਲੰਡਨ ਓਲੰਪਿਕ ਦੀ ਮਸ਼ਾਲ ਚੁੱਕਣ ਦਾ ਸਨਮਾਨ ਮਿਲਿਆ। ਕਈ ਸਥਾਨਕ ਅਤੇ ਅੰਤਰਰਾਸ਼ਟਰੀ ਦੌੜ ਕਲੱਬਾਂ ਦੁਆਰਾ ਫੈਲੋਸ਼ਿਪ ਅਤੇ ਤਗਮੇ ਵੀ ਦਿੱਤੇ ਗਏ। ਉਹਨਾਂ ਦੇ ਜੀਵਨ ਦਾ ਰੂਪ ਸਾਦਗੀ, ਸਿੱਖ ਅਹਿੰਸਾ, ਵਿਸ਼ਵ ਭਾਈਚਾਰੇ ਲਈ ਸਮਰਪਣ ਅਤੇ ਵਾਤਾਵਰਣ ਉਮਰ ਬੰਧਾਂ ਨੂੰ ਧਾਰ ਕਰਨ ਵਾਲੇ ਸੰਦੇਸ਼ ਦਾ ਪ੍ਰਤੀਕ ਰਿਹਾ। ਫਿਰ ਆਈ 14 ਜੁਲਾਈ 2025, ਇੱਕ ਉਦਾਸ ਸਮੇਂ ਜਦੋਂ ਜਲੰਧਰ ਦੇਸ਼ਾਂਤਰੀ ਰਸਤੇ ਤੇ ਇੱਕ ਸੜਕ ਹਾਦਸੇ ਵਿੱਚ ਉਹ ਪਾਰ ਹੋ ਗਏ। ਉਹਨਾਂ ਦੀ ਮੌਤ ਤੇ ਅਕਾਲ ਤਖਤ, ਭਾਰਤੀ ਅਤੇ ਵਿਦੇਸ਼ੀ ਪ੍ਰਧਾਨ ਮੰਤਰੀਆਂ ਤੋਂ ਉਦਵੇਗ ਸ਼ੋਕਨ ਦੀਆਂ ਲਹਿਰਾਂ ਉਤਰੀਆਂ।